ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਮੈਂ ਤੇ ਹੁਣ ਤੁਹਾਨੂੰ ਮੈਂ ਕੋਈ ਚੀਜ਼ ਅੱਜ ਇੱਕ ਹੋਰ ਵਿਖਾਉਣ ਲੱਗਿਆ ਆ ਕਿ ਡਰਾਈਵਰ ਬੰਦੇ ਨੇ ਘਾਟ ਘਾਟ ਦਾ ਪਾਣੀ ਪੀਣਾ ਹੁੰਦਾ ਆ, ਤੇ ਅੱਜ ਇੱਕ ਹੋਰ ਘਾਟ ਤੇ ਪਹੁੰਚਿਆ ਆ, ਤੁਹਾਨੂੰ ਮੈਂ ਵਿਖਾਉਂਦਾ ਆ। ਆਪਾਂ ਪਹੁੰਚੇ ਆ ਕ੍ਰੈਸ਼ਰ ਲੋਡ ਕਰਨਾ। ਇਹ ਜਿਹੜੀ ਪੋਪਲਾਈਨ ਆ, ਇਹ ਇੱਥੋਂ ਟਿੱਪਰ ਲੋਡ ਹੁੰਦੇ ਆ, ਇੱਧਰ ਦੀ ਘੁੰਮ ਕੇ ਤੇ ਐਸ ਰਸਤੇ ਟਿੱਪਰ ਆ ਗਿਆ ਉਹ ਸਾਹਮਣੇ। ਇਹਨੇ ਇੱਥੇ ਚੱਕੀ ਦੇ ਵਿੱਚ ਮਾਲ ਪਾਉਣਾ ਆ। ਆਮ ਆਪਾਂ ਜਿਹੜੇ ਡਰਾਈਵਰ ਨੇ, ਚੱਲ ਉਹਨਾਂ ਨੂੰ ਤਾਂ ਪਤਾ ਹੀ ਆ, ਉਹਨਾਂ ਬਾਰੇ ਤਾਂ ਮੈਂ ਗੱਲ ਉਹਨਾਂ ਨੂੰ ਤਾਂ ਮੈਂ ਕੀ ਦੱਸਣੀ ਆ, ਕਿਉਂਕਿ ਉਹਨਾਂ ਪਹਿਲਾਂ ਹੀ ਮੇਰੇ ਨਾਲੋਂ ਜ਼ਿਆਦਾ ਕੁਝ ਵੇਖਿਆ ਆ। ਆਮ ਪਿੰਡ ਦੇ ਵਿੱਚ ਗੱਲ ਕਰ ਦਈਏ, ਉੱਥੇ ਚੱਕੀਆਂ ਲੱਗੀਆਂ ਜੀ, ਪੱਥਰ ਪੀਹ ਪੀਹ ਕੇ ਆਉਂਦਾ ਆ, ਤੇ ਉਹ ਸੋਚਦੇ ਨੇ ਵੀ ਯਾਰ ਐਡੀ ਕਿਹੜੀ ਚੱਕੀ ਆ, ਕੀ ਪ੍ਰੋਜੈਕਟ ਆ ਵੀ ਜਿਹੜਾ ਪੱਥਰ ਪੀਹ ਪੀਹ ਕੇ ਆਉਣ ਡਿਆ। ਮੈਂ ਤੁਹਾਨੂੰ ਵਿਖਾਉਂਦਾ ਆ, ਇੱਥੋਂ ਮਾਲ ਚੱਕੀ ਦੇ ਵਿੱਚ ਜਾਣਾ ਆ, ਇਹਨੇ ਟਿੱਪਰ ਨੇ ਪਾਉਣਾ ਆ, ਤੇ ਆਪਾਂ ਉੱਪਰ ਚੱਲ ਕੇ ਵੇਖਦੇ ਆ। ਇਹ ਸਮਝ ਲਓ ਜਿਵੇਂ ਆਟਾ ਚੱਕੀ ਹੈ, ਆਟਾ ਜਿਹਦੇ ਵਿੱਚ ਪਾਉਂਦੇ ਆ, ਉਹ ਚੀਜ਼ ਹੈ। ਇਹਦੇ ਵਿੱਚੋਂ ਮੋਟਾ ਪੱਥਰ ਆ ਆ ਗਿਆ, ਉੱਥੋਂ ਥੱਲੋਂ ਪਟੇ ਦੇ ਉੱਤੇ ਆ ਗਿਆ। ਇਧਰਲੇ ਪਾਸੇ ਅੱਗੇ ਥੱਲੇ ਚੱਕੀ ਲੱਗੀ ਹੋਈ ਆ ਗੋਲ, ਇੱਥੋਂ ਦਿਸਣੀ ਨਹੀਂ ਗੀ। ਆ ਚੱਕੀ ਲੱਗੀ ਹੋਈ ਹੈ। ਉਹ ਮੋਟਾ ਪੱਥਰ ਇਹਦੇ ਵਿੱਚ ਆ ਗਿਆ, ਇਹਦੇ ਚੋਂ ਮੁੜ ਕੇ ਪੀਸ ਕੇ ਪੱਥਰ ਸਾਹਮਣੇ ਉਹ ਅਗਲੇ ਪਾਸੇ ਪਟਾ ਚੱਲਦਾ ਪਿਆ ਆ, ਜਿਹੜਾ ਆਹ ਪਟਾ ਇਹਦੇ ਥੱਲੋਂ ਜਾ ਰਿਹਾ ਆ। ਮਾਲ ਇਹਦੇ ਚੋਂ ਪੀਸ ਕੇ ਉੱਥੇ ਚੱਕੀ ਲੱਗੀ ਹੋਈ ਆ, ਉਹਦੇ ਵਿੱਚ ਆ ਗਿਆ। ਇਹ ਐਸ ਪਟੇ ਤੇ ਇੱਥੇ ਆ ਗਿਆ। ਇੱਕ ਉਧਰੋਂ ਸਪਲਾਈ ਆ, ਉਹ ਪਟੇ ਤੋਂ ਆਉਂਦੀ ਆ, ਉਹ ਉਧਰੋਂ ਪੀਸ ਕੇ ਤੇ ਇਸ ਜਗ੍ਹਾ ਤੇ ਦੋ ਜਗ੍ਹਾ ਤੇ ਇਕੱਠਾ ਹੋ ਜਾਂਦਾ, ਤੇ ਇੱਥੋਂ ਫਿਰ ਆਟੋਮੈਟਿਕਲੀ ਥੱਲੋਂ ਥੱਲੇ ਮਾਲ ਚਲਿਆ ਜਾਂਦਾ ਆ। ਉਹ ਚਲਿਆ ਜਾਂਦਾ ਉਹ ਪਰਲੀ ਮਸ਼ੀਨ ਜਿਹੜੀ ਆ ਉੱਤੇ, ਜਿਹਦੇ ਉੱਪਰ ਲਾਈਟ ਲੱਗੀ ਹੋਈ ਆ, ਆ ਜਿਹੜੀ ਇਹ ਹਰੇਕ ਸਾਈਜ਼ ਦਾ ਇਹਦੇ ਵਿੱਚ ਛਾਨਣਾ ਲੱਗਾ ਹੋਇਆ ਆ। ਉਹ ਜਿਹੜਾ ਛਾਨਣਾ ਆ ਕਿ ਮਾਲ ਜਿੰਨੇ ਯਾਨੀ ਕਿ ਸਾਈਜ਼ ਦਾ ਚਾਹੀਦਾ, ਉਹ ਛਾਨਣਾ ਮਾਲ ਨੂੰ ਛਾਂਟੀ ਜਾਂਦਾ ਆ। ਮਾਲ ਅਲੱਗ-ਅਲੱਗ ਤਰ੍ਹਾਂ ਦਾ, ਵੀਹ ਐਮ ਐਮ, ਦਸ ਐਮ ਐਮ, ਅਲੱਗ-ਅਲੱਗ ਤਰ੍ਹਾਂ ਦਾ ਆਉਂਦਾ, ਚਾਲੀ ਐਮ ਐਮ ਆਉਂਦਾ ਆ। ਉਹਨਾਂ ਦੇ ਵਿੱਚ ਹੀ ਉਹ ਥੱਲੋਂ ਪਾਣੀ ਦੀ ਸਪਲਾਈ ਹੁੰਦੀ ਆ, ਜਿਹੜਾ ਪਾਣੀ ਉੱਪਰ ਮੋਟਰਾਂ ਚੱਲਦੀਆਂ ਨੇ। ਆਹ ਹਰੀ ਪੈਪ ਆਉਂਦੀ ਪਈ ਆ। ਇਹ ਪੈਪ ਹੈ ਜਿਹੜੀ, ਇਹ ਪਾਣੀ ਐਡੇ ਪ੍ਰੈਸ਼ਰ ਨਾਲ ਮਾਰਦੀ ਆ ਕਿ ਜਿਹੜਾ ਇਹਦੇ ਵਿੱਚ ਰੇਤਾ ਆ ਉਹ ਅਲੱਗ ਹੋ ਜਾਂਦਾ ਆ, ਜਿਹਨੂੰ ਆਪਾਂ ਘੱਗਰ ਕਹਿ ਦਿੰਦੇ ਆ। ਤੇ ਉਹ ਇਹ ਪੱਥਰ ਦੀ ਪੱਥਰ ਦੇ ਵਿੱਚੋਂ ਨਿਕਲਿਆ ਰੇਤਾ ਹੀ ਉਹ ਹੁੰਦਾ ਆ ਜਿਹੜਾ ਘੱਗਰ ਹੁੰਦਾ ਆ। ਤੇ ਇਹਦੇ ਵਿੱਚ ਹੀ ਕ੍ਰੈਸ਼ਰ ਧੁੱਪਦਾ ਆ। ਮੇਰੇ ਨਾਲ ਇੱਕ ਰਾਂ ਪਿੰਡੋਂ ਮੁੰਡਾ ਆ ਗਿਆ ਤੇ ਅਸੀਂ ਆਏ ਇੱਥੇ ਜੰਮੂ ਤੇ ਵਾਪਸ ਜਾਣਾ ਸੀ। ਉਹਨਾਂ ਦੇ ਰਿਸ਼ਤੇਦਾਰਾਂ ਨੇ ਕ੍ਰੈਸ਼ਰ ਮੰਗਾਉਣਾ ਸੀ ਤੇ ਉਹ ਨਾਲ ਆ ਗਿਆ ਮੇਰੇ। ਰਿਸ਼ਤੇਦਾਰਾਂ ਫੋਨ ਕੀਤਾ ਕਿ ਬਾਈ ਆਪਣਾ ਨਾ ਇਹ ਧੋਤਾ ਕ੍ਰੈਸ਼ਰ ਲੈ ਕੇ ਆਇਆ ਜੇ, ਜਿਹੜਾ ਧੋਤਾ ਕ੍ਰੈਸ਼ਰ ਹੁੰਦਾ ਹੈ। ਕ੍ਰੈਸ਼ਰ ਤਾਂ ਤਕਰੀਬਨ ਸਾਰੇ ਹੀ ਇਦਾਂ ਧੁੱਪ ਕੇ ਹੀ ਬਣਦਾ ਆ, ਪਰ ਉਹ ਬੇਲੀ ਗੱਡੀ ਭਰ ਵੀ ਲਈ, ਉਹਦੇ ਇੱਕੋ ਹੀ ਉਹਨੇ ਰਟਨ ਰਟ ਛੱਡਿਆ ਵੀ ਯਾਰ ਆਪਾਂ ਧੋਤਾ ਰੇਤਾ ਲੈ, ਧੋਤਾ ਬੱਜ ਕ੍ਰੈਸ਼ਰ ਲੈ ਕੇ ਜਾਣਾ, ਧੋਤਾ ਲੈ ਕੇ ਜਾਣਾ। ਤੇ ਮੈਂ ਛੇੜ ਦਿੱਤਾ, ਮੈਂ ਕਿਹਾ ਚੱਲ ਰਸਤੇ 'ਚੋਂ ਧਵਾ ਲਾਂਗੇ। ਉਹ ਸਾਰੇ ਰਾਹ ਇਹੋ ਗੱਲ, ਕ੍ਰੈਸ਼ਰ ਧਵਾਉਣਾ ਕਿੱਥੋਂ, ਆਪਾਂ ਨੂੰ ਲਾਮਾ ਦੇਣਗੇ, ਉਹਨਾਂ ਕਹਿ ਦੇਣਾ ਕ੍ਰੈਸ਼ਰ ਧੋਤਾ ਨਹੀਂਗਾ। ਗੱਲ ਇਹ ਆ ਵੀ ਇੱਥੋਂ ਹੀ ਕ੍ਰੈਸ਼ਰ ਧੁੱਪ ਜਾਂਦਾ ਆ ਜਿੱਥੇ ਬਣਦਾ ਆ। ਜਿਹੜੇ ਇੱਦਾਂ ਨਦੀਆਂ ਦੇ ਕੰਢਿਆਂ ਤੇ ਕ੍ਰੈਸ਼ਰ ਹੁੰਦੇ ਆ, ਉਹਨਾਂ ਦੇ ਐਟੋਮੈਟਿਕਲੀ ਧੁੱਪਿਆ ਹੀ ਕ੍ਰੈਸ਼ਰ ਨਿਕਲਦਾ ਆ। ਆਪਾਂ ਜੰਮੂ ਟਾਈਲਾਂ ਖਾਲੀ ਕਰਕੇ ਆਏ ਆ ਤੇ ਇਹ ਵੀ ਆਪਾਂ ਜੰਮੂ ਦੇ ਵਿੱਚ ਹੀ ਫਿਰਦੇ ਆ ਤੇ ਟਾਈਲਾਂ ਖਾਲੀ ਹੁੰਦੀਆਂ ਤੇ ਗਡਾਊਨ ਦਾ ਹਾਲ ਤੁਹਾਨੂੰ ਵਿਖਾਉਣਾ ਸੀ, ਪਰ ਥੋੜੀ ਜਿਹੀ ਆਪਦੀ ਕੰਡੀਸ਼ਨ ਨਹੀਂ ਸਹੀ ਗੀ, ਉਹ ਵੀ ਕੋਈ ਜ਼ਿੰਦਗੀ ਦੇ ਵਿੱਚ ਘਟਨਾ ਵਾਪਰੀ ਆ। ਕਿਤੇ ਵਿਹਲੇ ਬਹਿ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜ਼ਿੰਦਗੀ ਦੇ ਵਿੱਚ ਕੀ ਕੀ ਬੰਦੇ ਨਾਲ ਬਣਦੀਆਂ ਨੇ। ਇਹ ਚੱਲਦੀ ਪਈ ਚੱਕੀ ਜਿਹਦੇ ਵਿੱਚ ਮਾਲ ਪਿਸਦਾ ਪਿਆ ਆ। ਆ ਉੱਪਰੋਂ ਮੋਟਾ ਪੱਥਰ ਜਿਹੜਾ ਆਉਂਦਾ, ਮੈਂ ਤੁਹਾਨੂੰ ਵਿਖਾ ਕੇ ਲਿਆਇਆ।
ਧਰਤੀ ਧੱਕ ਸਾਹਿਬ ਲੱਗੇ ਨੇ ਗੱਡੀ ਲੋਡ ਕਰਨ, ਧਰਤੀ ਧੱਕ। ਲੈ ਵੀ ਕਾਰਜ ਸਿਆਂ, ਹੋ ਗਈ ਬਾਟੀ ਫੁੱਲ। ਲਓ ਜੀ, ਗੱਡੀ ਹੋ ਗਈ ਆਪਣੀ ਲੋਡ। ਇਹਨੂੰ ਪਾਈਏ ਆਪਾਂ ਤਰਪੈਲ, ਕਿਉਂਕਿ ਜੰਮੂ ਦਾ ਰੂਲ ਆ ਕਿ ਤੁਸੀਂ ਤਰਪੈਲ ਤੋਂ ਬਿਨਾਂ ਗੱਡੀ ਨਹੀਂ ਕੱਢ ਸਕਦੇ ਇੱਥੋਂ। ਤੇ ਨਾਲੇ ਕਾਰਜ ਸਿਆਂ ਵੇਖ ਲਾ, ਵੱਡਾ ਬੋਦਾ ਕਰਕੇ ਲਿਆਂਦਾ ਗੱਡੀ ਦਾ।